ਉੱਤੇ ਲਿਖਿਆ ਹੋਇਆ 1 ਕਰੋੜ ਦਾ ਨਾਮ ਨਿਕਲਿਆ।
ਹਾਂ ਇਹਨੂੰ ਕਹੇ ਹਰ ਕੁੱਤੇ ਆ ਮਤਲਬ ਹਰ ਕੁੱਤੇ ਦਾ ਨਹੀਂ ਹਰ ਬੰਦੇ ਦਾ ਦਿਨ ਆਉਂਦਾ ਹੈ
ਗਿਆ ਤੇ
ਨਿੱਕੇ ਨੂੰ ਸੱਚੀ ਨਿਕਲੀ ਲਾਟਰੀ।
ਉਹ ਵੇਖੀ ਆਪਦੀ ਕੁੜੀ ਤੇ ਯਕੀਨ ਨਹੀਂ ਕਰਨ ਦਈ ਕਸ਼ੀ ਪੈਸੇ ਨਹੀਂ ਤੁਹਾਨੂੰ ਤਿੰਨਾਂ ਨੇ ਇੱਕੋ ਥਾਂ ਤੇ ਹੀ।
ਸਾਨੂੰ ਕਾਹਤੋਂ ਗਸ਼ੀ ਲੋ।
ਤੁਸੀਂ ਮੇਰੀ ਗੱਲ ਤੇ ਯਕੀਨ ਨਹੀਂ ਕਰਨਾ ਮੈਨੂੰ ਪਤਾ ਤੁਹਾਡਾ।
ਹਾਂਜੀ ਸਤਿ ਸ੍ਰੀ ਅਕਾਲ ਜੀ ਕੀ ਹਾਲ ਚਾਲ ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਵਲੌਗ ਇਦਾਂ ਰਹਿਣਾ ਕਿ ਸਾਰੇ ਇਸ ਟਾਈਮ ਮਤਲਬ 6 ਵਜੇ ਦੇ ਕਰੀਬ ਅਸੀਂ ਵਲੌਗ ਬਣਾ ਰਹੇ ਹਾਂ ਤੇ ਵਲੌਗ ਰਹਿਣਾ ਪ੍ਰੈਂਕ ਵਾਲਾ ਤੇ ਇਹ ਰਾਤ ਮੋਟੇ ਨੇ ਸ਼ਾਇਦ
ਯੈਸ ਪ੍ਰੈਂਕ ਪਤਾ ਕਾਹਦੋਂ ਕਰਨ ਲੱਗੇ ਆ ਕਿਉਂਕਿ ਜਿਹੜਾ ਲਾਸਟ ਦੀਵਾਲੀ ਵਾਲਾ ਵਲੌਗ ਸੀ ਉਹਦੇ ਥੱਲੇ ਕਮੈਂਟ ਬਾਹਲੇ ਸੀ ਵੀ ਮੰਮੀ ਨਾਲ ਪ੍ਰੈਂਕ ਕਰੋ ਕੋਈ ਉਹੋ ਜਿਹਾ ਘੈਂਟ ਜਿਹਾ।
ਮੋਟੇ ਦੀ ਸੋਚ ਇਹਨਾਂ ਨੇ ਆਪਾਂ ਤਾਂ ਤੜਕੇ ਉੱਠੇ ਹੁੰਦੇ ਆ
ਤੇ ਪਰ ਮੈਂ ਤੁਹਾਨੂੰ ਦੱਸਦਾ ਵੀ ਸਾਨੂੰ ਨਾ ਕੋਈ ਐਵੇਂ ਦੀ ਚੀਜ਼ ਲੱਭਦੀ ਨਹੀਂ ਪਈ ਵੀ ਜਿਹੜੀ ਬੀਬੀਆਂ ਨੂੰ ਮਤਲਬ ਵੀ ਪ੍ਰੈਂਕ ਵਾਕਈ ਬੀਬੀਆਂ ਨੂੰ ਸੱਚ ਲੱਗੇ। ਅਸੀਂ ਉਹ ਮਤਲਬ ਨ- ਪੁਰਾਣੀਆਂ ਚੀਜ਼ਾਂ ਕਰ ਕੁਰ ਕੇ ਹਟ ਗਏ ਸੀ। ਕਦੇ ਕੋ ਪੁੱਠੇ ਪੰਗੇ ਲੈ ਲਏ ਕਦੇ ਕੋ ਕਰ ਲਿਆ ਕਿ ਨਹੀਂ ਹੋਏ।
ਹਾਂ।
ਜਿਵੇਂ ਉਹ ਆਰਡਰ ਤਰ੍ਹਾਂ ਦੀਆਂ ਤੇ ਉਹਦੇ ਲਈ ਅਸੀਂ ਨਵੀਂ ਚੀਜ਼ ਇੱਕ ਲੱਭੀ ਆ ਨਵੀਂ ਚੀਜ਼ ਦਾ ਦੱਸ ਹੁਣ ਕਿਹੜੀ ਆ।
ਨਵੀਂ ਚੀਜ਼ ਹੁਣ ਤੁਹਾਡੇ ਸਾਹਮਣੇ ਆ। ਉਹ ਵਾਲਾ 10 ਕਰੋੜ ਦਾ ਲੈ ਆ ਕੱਢ ਕੇ।
ਯਾ ਬ్రో 10 ਕਰੋੜ ਦੀ ਲਾਟਰੀ ਨਿਕਲ ਆਈ ਗੱਗੂ ਬ్రో ਦੀ ਅੱਜ ਐ।
ਨਹੀਂ ਤੇਰੀ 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 ਮੇਰੀ ਤਾਂ ਮੰਨੇ ਉਹਨੂੰ ਪਤਾ ਦੱਸ ਦੇਣਾ ਗੁੱਗੂ ਨੇ ਤਾਂ ਪਾਟ ਜਾਣਾ ਉਹਨੂੰ ਹੋਰ ਕੋਈ ਮੋਟੇ ਦੀ ਜਮਾ ਤੇ ਇਹ ਆਪਾਂ ਹਨਾ ਮਤਲਬ ਅੱਜ ਜਿਵੇਂ ਹੁਣੇ ਪ੍ਰਿੰਟ ਕੱਢ ਕੇ ਲਿਆਂਦਾ ਕਿਉਂਕਿ ਇਹਦੇ ਤੇ
ਓ ਚੱਲ ਮੇਰੀ ਕਹਿ ਦੀ ਮੋਟੇ ਹੋਣਾ ਦੀ 10 ਕਰੋੜ ਦੀ ਲਾਟਰੀ ਨਿਕਲ ਆਈ ਅੱਜ ਕਹਿੰਦੇ। ਇਹ ਯਾਰ ਐਵੇਂ ਕਹਿ ਦਈਏ ਇੰਟਰਨੈਟ ਤੋਂ ਫੇਕ ਪ੍ਰਿੰਟ ਹੀ ਕੱਢਿਆ। ਆਵੇ ਵੈਸੇ ਉੱਤੇ ਲਿਖਿਆ ਹੋਇਆ।
ਕੋਈ ਕੋਡ ਨਹੀਂ ਕੋਈ ਕੁਛ ਨਹੀਂ ਤੇ ਘਰਦਿਆਂ ਨੇ ਇਹ ਚੀਜ਼ ਜਮਾ ਨਹੀਂ ਚੈੱਕ ਕਰਨੀ। ਜੇ ਤਾਂ ਇਹ ਚੀਜ਼ ਤੋਂ ਫੜੇ ਗਏ ਫਿਰ ਤਾਂ ਪ੍ਰੈਂਕ ਜਮਾ ਹੀ ਫੇਲ ਆ।
ਹਾਂ।
ਤੇ ਫਿਰ ਪਤਾ ਹੀ ਨਹੀਂ ਬਾਕੀ ਦਿਮਾਗੀ ਆ ਮਾਤਾ।
ਐ ਨਹੀਂ ਫੜੇ ਜਾਂਦੇ ਟੈਨਸ਼ਨ ਨਾ ਲੈ ਮੈਂ ਬਹੁਤ ਵਧੀਆ ਕੱਟ ਕੁੱਟ ਕੇ ਲਿਆਇਆ ਵਧੀਆ ਐਂਗਲ ਉਂਗਲ
ਹਾਂ ਬੜਾ ਘੈਂਟ ਇੰਟਰਸਟਿੰਗ ਵਲੌਗ ਰਹਿਣਾ ਤੜਕੇ ਦਾ ਇਹ ਮਸਲਾ ਆ ਤੜਕੇ ਮਤਲਬ ਬੰਦਾ ਥੋੜਾ ਜਿਹਾ ਦਿਮਾਗ ਐਕਟਿਵ ਉਸ ਲੈਵਲ ਦਾ ਨਹੀਂ ਹੁੰਦਾ ਕਿ ਮੈਂ ਉਹ ਉਹ ਬਾਰੇ ਉਹਦੇ ਬਾਰੇ ਸੋਚ ਲਾਂ ਜਾਂ ਮੇਰੇ ਜਵਾਕ ਨੇ ਆਹ ਮਾੜੀ ਚੰਗੀ ਕੀਤੀ ਇਹ ਸੋਚ ਲਾਂ।
ਐਕਟਿਵ ਹੁੰਦਾ। ਹਾਂ
ਤੜਕੇ ਆਪਦੇ ਕੰਮ 'ਚ ਜ਼ਿਆਦਾ ਧਿਆਨ ਹੁੰਦਾ। ਦਿਮਾਗ ਇੱਕ ਪਾਸੇ ਹੁੰਦਾ ਸਵੇਰੇ ਸਵੇਰੇ।
ਹੂੰ
ਤੇ ਬਾਕੀ ਜਿਹੜੀ ਗੱਲ ਆ ਦੂਜਾ ਆਪਣਾ ਜਿਹੜਾ ਵਾ ਪਹਿਲਾਂ ਉਹਨੇ ਬਾਹਰਲਾ ਸੀਵਰੇਜ ਪਾ ਲਿਆ ਆ।
ਮਤਲਬ ਫਰਸ਼ ਵਾਲਾ ਗਰਾਊਂਡ ਵਾਲਾ ਸੀਵਰੇਜ ਸਾਰਾ ਪਾ ਲਿਆ ਉਹਨਾਂ ਨੇ।
ਕਿਉਂਕਿ ਇਹਦੇ ਉੱਤੇ ਫਰਸ਼ ਪੈਣੀ ਆ ਨਾ ਤੇ ਸੀਵਰੇਜ ਸਾਰਾ
ਉਹ ਕਹਿੰਦਾ ਸੀ ਸਾਨੂੰ ਥੋੜਾ ਥੋੜਾ ਕੱਚਾ ਕਰ ਦਿਓ ਕਹਿੰਦਾ ਸੀ।
ਪਤਾ ਨਹੀਂ ਕੀ ਆ ਵੇਖੋ ਆ ਆ ਆ ਆ ਬਹੁਤ ਲੇਟ ਲੱਗੀ। ਮਤਲਬ ਯਾਰ ਆ ਇੰਨੀ ਕੁ ਰਾਤ ਕਰਨੀ ਰਿਸਕੀ ਹੁੰਦਾ ਨਾ ਮਿਸਤਰੀਆਂ ਨੂੰ।
ਆਹ ਡਬਲ ਪੈਡ ਹੋਣੀ ਹੈ ਇੱਥੇ।
ਆ ਆ ਆ
ਇਹ ਹੌਲੀ ਹੌਲੀ ਤੈਨੂੰ ਪਤਾ ਗੱਗੂ ਇਹ ਡਬਲ ਤੋਂ ਟ੍ਰਿਪਲ ਹੋ ਜਾਣੀ ਪੈਡ।
ਹਾਂ ਇਹ ਤਾਂ ਟ੍ਰਿਪਲ ਹੋਣੀ ਇਹ ਤਾਂ ਇੱਥੇ ਮੁੱਕਣੀ ਨਾ ਇੱਥੇ ਡਿਜ਼ਾਈਨ ਆ ਇਹਦੇ ਤੇ ਜਾਂ ਤੈਨੂੰ ਕੋਠੇ ਤੇ ਉੱਤੇ ਡਿਜ਼ਾਈਨ ਦਿਖਾਉਣਾ ਆ।
ਹਾਂ।
ਜਿੱਥੋਂ ਐ ਪਤਾ ਲੱਗਣ ਲੱਗਾ ਕੋਠੀ ਬਣਦੀ ਪਈ ਆ ਸੋਹਣੀ ਹਾਂਜੀ ਪਹੁੰਚ ਦੇ ਉੱਪਰ ਬੜੇ ਅਸੀਂ ਕਰਮਾਂ ਵਾਲੇ ਆਪਦੇ ਆਪ ਨੂੰ ਮੰਨਦੇ ਆ। ਇੱਧਰ ਗੁਰਦੁਆਰਾ ਸ਼੍ਰੀ ਹਜੂਰ ਸਾਹਿਬ ਢੋਲੇ ਵਾਲਾ ਰੋਡ ਤੇ। ਇੱਧਰ ਸਾਡੇ ਪਿੰਡ ਅਹ ਇੱਧਰ ਆਪਣੇ ਪਿੰਡ ਦਾ ਗੁਰਦੁਆਰਾ।
ਆਪਣੇ ਪਿੰਡ ਦਾ ਗੁਰਦੁਆਰਾ।
ਇਸ ਟਾਈਮ ਦੋਵਾਂ ਦੇ ਘੇਰੇ ਦੇ ਵਿੱਚ ਆ ਅਸੀਂ ਤੇ ਸਾਨੂੰ ਸਾਰੇ ਪਾਸਿਓਂ ਬਾਬਾ ਜੀ ਦੀ ਆਵਾਜ਼ ਆਉਂਦੀ ਹੈ। ਤੇ ਬੜਾ ਸੋਹਣਾ ਮਤਲਬ ਮਾਹੌਲ ਹੁੰਦਾ ਸਵੇਰ ਦਾ ਸਾਡੇ ਪਿੰਡ ਦਾ ਸ਼ਾਮ ਦਾ ਬਹੁਤ ਜ਼ਿਆਦਾ ਵਧੀਆ ਹੁੰਦਾ। ਇਹ ਨਾ ਇੱਥੇ ਥੋੜਾ ਜਿਹਾ ਚੇਂਜਸ ਹੋਏ ਤੈਨੂੰ ਵੀ ਪਤਾ।
ਕਿਵੇਂ?
ਇਧਰਲੇ ਪਾਸੇ ਹੱਟ ਬੰਨੀ ਸੀ ਇਹਦੇ ਤੇ।
ਹਾਂ।
ਤੇ ਫਿਰ ਉਹਦਾ ਵਾਇਆ ਜ਼ਿਆਦਾ ਹੋਣ ਕਰਕੇ ਲੋਹੇ ਦੀ ਬੰਨੀ ਹੁਣ। ਇਹ ਕੈਂਸਲ ਕਰ ਦਿੱਤੀ ਗਈ ਉਹਦੇ ਵੱਲੋਂ। ਇਹ ਲੋਹੇ ਦੀ ਬਣੂ ਹੁਣ। ਆਹ ਡਿਜ਼ਾਈਨ ਇੱਥੇ ਬਣ ਰਿਹਾ ਬਾਹਰਲੇ ਪਾਸੇ ਸਲੈਬ ਪੈ ਰਹੀ ਇੱਥੇ। ਇਹ ਇਹ ਬਸ ਇਹ ਮਤਲਬ ਇੱਕ ਇੱਕ ਦਿਨ ਖਾਂਦੇ ਇੱਕ ਇੱਕ ਬੰਦੇ ਦਾ। ਜਿਹੜੀ ਮੇਨ ਇੰਟਰਸਟਿੰਗ ਪਾਰਟ ਜਿਹੜਾ ਸੋਹਣਾ ਜ਼ਿਆਦਾ ਲੱਗਣ ਡਿਆ ਇੱਕ ਆ ਇਹਦੇ ਉੱਤੇ ਬਹੁਤ ਸੋਹਣਾ ਲੱਗਣ ਡਿਆ ਕੰਧ ਤੇ।
ਇਹ ਹਲੇ ਕਰਨਾ ਨਾ ਉਹਨਾਂ ਨੇ ਹਲੇ।
ਆਹ ਚੀਜ਼ ਦੇਖ ਬਹੁਤ ਸੋਹਣੀ ਬਣੀ ਆ। ਇਹਦੀ ਛੱਤ ਡਾਊਨ ਪੈਣੀ ਆ ਇਹ 10 ਫੁੱਟ ਤੇ ਪੈਣੀ ਆ।
ਹਾਂ।
ਮਤਲਬ 1 ਫੁੱਟ ਥੱਲੇ ਦੀ ਨਹੀਂ 9 ਫੁੱਟ ਤੇ 2 ਫੁੱਟ ਥੱਲੇ ਦੀ ਛੱਤ ਪੈਣੀ ਪਹਿਲੀ ਨਾਲੋਂ। ਤੇ ਮਾੜੀ ਵਿਜ਼ੀਬਿਲਟੀ ਤੈਨੂੰ ਇੱਧਰਲੇ ਪਾਸੇ ਮੈਂ ਲਿਆ ਵਿਖਾਉਣਾ। ਚੈੱਕ ਕਰੋ ਜੀ। ਇਹ ਮੈਂ ਤੁਹਾਨੂੰ ਥੋੜਾ ਜਿਹਾ ਦੂਰ ਹੋਣਾ ਪੈਣਾ ਹੁਣ ਹੋਰ ਮੈਨੂੰ। ਇੱਧਰਲੇ ਪਾਸੇ।
ਬਈ ਬਹੁਤ ਟਾਈਮ ਲੈ ਜਾਂਦੇ ਆ ਉਹ ਹੁਣ ਵੇਖ ਲੈ ਕੱਲਾ ਕੱਚਾ ਕਰਕੇ ਉਹਨੂੰ ਛੱਡ ਕੇ ਗਏ ਆ ਤੇ ਉੱਤੇ ਉਹਦੇ ਤੇ ਗਲਾਈ ਬਣਾ ਕੇ ਛੱਡ ਗਏ ਆ। ਵੀ ਤਾਂ ਕਿ ਜੇ ਹੁਣ ਅੱਜ ਆਉਣਗੇ ਤੇ ਅੱਜ ਆਣ ਕੇ ਉਹਨੂੰ ਉੱਤੋਂ ਦੀ ਗਲਾਈ ਦੇ ਕੇ ਪੱਧ- ਪੂਰਾ ਪੱਧਰ ਕਰਨਗੇ।
ਹਾਂ ਮਤਲਬ ਅੱਜ ਦਾ ਦਿਨ ਤਾਂ ਆ ਵੇਖੋ ਆਹ ਗਲਾਈਆਂ। ਬਹੁਤ ਸੋਹਣਾ ਲੱਗਣ ਲੱਗ ਪਿਆ ਜੇ ਇੱਥੇ ਹੱਟ ਬਣੂਗੀ ਹਜੇ ਪਰਾਂ ਹੱਟ ਬਣੂਗੀ ਫੇਰ ਓਵਰਆਲ ਮਤਲਬ ਵੀ ਆਪਣਾ ਚਲੋ ਇਹ ਚੀਜ਼ ਬੜੀ ਖਾਸ ਆ ਇਧਰੋਂ ਵੀ ਆਪਾਂ ਨੂੰ ਰਾਹ ਵੱਡਾ ਮੇਨ ਆਪਾਂ ਹੀ ਅੱਗੇ। ਉਹ ਨੁੱਕਰ ਚੋਂ ਵੀ ਪਰਲੀ ਚੋਂ ਵੀ ਜਿੱਥੋਂ ਮਰਜ਼ੀ ਵੇਖੀਏ ਉਹ ਵਾ- ਵਾਸੀਆਂ ਇਹਨੂੰ ਵੇਖਿਆ ਸਵੇਰ ਦਾ ਟਾਈਮ
ਲੋਕੇਸ਼ਨ ਕੁੱਲ ਮਿਲਾ ਕੇ ਕੁੱਲ ਮਿਲਾ ਕੇ ਲੋਕੇਸ਼ਨ ਬਹੁਤ ਵਧੀਆ ਆਪਣੇ ਘਰ ਦੀ ਜਿਵੇਂ ਪੁਆਇੰਟ ਬਹੁਤ ਵਧੀਆ ਘਰ ਦਾ।
ਹਾਂ ਸੋ ਬਾਕੀ ਹੁਣ ਕਰਦੇ ਆ ਜੀ ਪ੍ਰੈਂਕ ਸ਼ੁਰੂ।
ਬਾਕੀ ਸੂਰਜ ਵੇਖੋ ਉੱਥੋਂ ਸਾਹਮਣੇ ਚੜਿਆ ਕਰਨਾ ਸੂਰਜਾਂ ਨੂੰ ਮੂੰਹ ਕਰਕੇ ਬੈਠੇ ਆਪਾਂ ਕੋਠੀ ਦਾ ਤੇ ਸੂਰਜ ਜਦੋਂ ਵੀ ਚੜ੍ਹਿਆ ਕਰੂਗਾ।
ਤੇ ਚੱਕਦੇ ਆ ਗਰੀਬੀ। ਅਹ ਲਓ ਜੀ। ਮੋਟੇ ਹੋਣੀ ਚੱਲੇ ਆ।
ਇੱਕ ਦੱਸ ਦਈਏ ਇਹਨਾਂ ਨੂੰ।
ਕੀ ਦਾਦੀ
ਗੱਗੂ ਇੱਕ ਵਾਰੀ ਦੱਸ ਦੱਸ ਦਈਏ ਇਹਨਾਂ ਨੂੰ।
ਦਾਦੇ ਮੋਟੇ ਨੇ ਜ਼ਿੰਦਗੀ ਇੱਕ ਜਿੱਤ ਲਈ ਆ।
ਕੀ ਦੱਸਣਾ?
ਹੈਂ?
ਕੀ ਦੱਸਣਾ?
ਤੁਹਾਨੂੰ ਦਾਤਾ ਹੁਣੇ ਇੱਥੇ ਗਸ਼ੀ ਪੈ ਜਾਣੀ ਤੁਹਾਨੂੰ ਤਿੰਨਾਂ ਨੇ ਇੱਕੋ ਥਾਂ ਤੇ
ਨਹੀਂ ਤੇ ਐਡਾ ਗੱਜਣ ਦੀ ਕੀ ਲੋੜ
ਸਾਨੂੰ ਕਾਹ ਤੋਂ ਗਸ਼ੀ ਲੋ ਪਊਗੀ ਹਾਲ
ਹੈਂ?
ਐਡਾ ਗੱਜਣ ਦੀ ਕੀ ਲੋੜ
ਨਹੀਂ ਤੇ ਜੇ ਕੁਝ ਚੰਗਾ ਹੋਇਆ ਹੋਊਗਾ ਸਾਨੂੰ ਗਸ਼ੀ ਕਾਹਦੀ ਪਊਗੀ ਖੁਸ਼ੀ ਹੋਊਗੀ ਜੇ ਮਾੜਾ ਹੋਇਆ ਫਿਰ ਤਾਂ ਪੈ ਸਕਦੀ
ਗੁਰਦੀਪ। ਉਰੇ ਆ ਮੜਾ ਦੱਸ ਇਹਨਾਂ ਨੂੰ ਕੀ ਹੋਇਆ। ਉਰੇ ਆ ਇੱਧਰ ਆ। ਆ ਉੱਠ ਕੇ ਆ ਮੜਾ ਭੱਜ ਕੇ ਆਣ ਕੇ ਦੱਸ ਇਹਨਾਂ ਨੂੰ।
ਤੇਰੇ ਕੋਲੇ ਹੀ ਆ ਕਿਤੇ ਪਾਸੇ ਤੇ ਨਹੀਂ ਗਈ
ਨਾ
ਤੁਸੀਂ ਮੇਰੀ ਗੱਲ ਤੇ ਯਕੀਨ ਨਹੀਂ ਕਰਨਾ ਮੈਨੂੰ ਪਤਾ ਤੁਹਾਡਾ। ਤਾਂ ਗੁਰਦੀਪ ਉਰੇ ਆ ਮੜਾ
ਤੂੰ ਕਰਾ ਦੇ ਤੇ ਤੂੰ ਗੱਲ ਹੀ ਉਹ ਜਿਹੀ ਕਰਨੀ ਜਿਹੜੀ ਯਕੀਨ ਕਰਨ ਵਾਲੀ ਨਾ ਹੋਊ।
ਆ ਜਾਣਾ ਯਕੀਨ ਆ
ਗੁਰਦੀਪ ਉਰੇ ਆ ਤੈਨੂੰ ਹੀ ਵਿਖਾਉਣਾ ਕੱਲੀ ਨੂੰ।
ਹਾਂ।
ਤੂੰ ਹੀ ਦੱਸਣਾ ਬਾਅਦ ਚੋਂ।
ਮੰਨੀ ਵੀ ਹੈਗੀ ਵਿੱਚ?
ਮੰਨੀ ਦਾ ਫਿਰ ਤੈਨੂੰ ਪਤਾ ਟਾਈਮ ਨਾ ਆਨਲਾਈਨ ਹੋ ਜਾਂਦੀ ਆ ਤੇ। ਆ ਵਿਖਾ ਮੰਮੀ ਨੇ ਦੱਸ ਆ ਕੀ ਆ। ਆ ਆ ਮਿਲਿਆ ਈ ਆਪਾਂ ਨੂੰ ਆ ਨਾਮ। ਦੱਸ ਇਹ ਕੀ ਆ ਹੁਣ ਮੰਮੀ ਨੂੰ। ਦੱਸ ਹੁਣ ਇਹਨਾਂ ਨੂੰ।
ਬਾਹਰੋਂ ਪਿੱਛੋਂ ਹੀ ਪਤਾ ਲੱਗੀ ਜਾਂਦਾ। ਵਾਹ ਦੇਖ ਗਿਆ
ਤੈਨੂੰ ਜ਼ਿਆਦਾ ਦਿਖੀ ਜਾਂਦਾ ਮੰਮੀ ਨੂੰ ਦੱਸ। ਨਹੀਂ ਨਹੀਂ ਸੱਚ ਦੱਸ ਇਹਨਾਂ ਨੂੰ। ਦੂਜਾ ਨਾਮ ਹੀ।
ਪਿਛਲੇ ਪਾਸੋਂ ਉੱਤੇ ਲਿਖਿਆ ਹੋਇਆ 1 ਕਰੋੜ ਦਾ ਨਾਮ ਨਿਕਲਿਆ।
ਹਾਂ।
ਹਮ, ਹੋਰ ਨਾ ਕੋ ਕਹਿ ਦੀ ਇੱਥੇ 1 ਕਰੋੜ ਦਾ ਨਾਮ
ਵੇਖਿਆ ਮੈਂ ਕਿਹਾ ਇਹ ਯਕੀਨ ਹੀ ਨਹੀਂ ਕਰਨਾ ਇਹਨਾਂ ਨੇ।
ਤੜਕੇ ਤੜਕੇ ਹੀ ਰੋੜਨ ਲੱਗ ਗਿਆ ਤੇ
ਕਾਂਵਲੀਓ ਇਹਨੂੰ ਕਹੇ ਹਰ ਕੁੱਤੇ ਆ ਮਤਲਬ ਹਰ ਕੁੱਤੇ ਦਾ ਨਹੀਂ ਹਰ ਬੰਦੇ ਦਾ ਦਿਨ ਆਉਂਦਾ।
ਆ ਤੇ ਆਪਣੇ ਕੁੱਤਾ ਕਹਿੰਦਾ ਆਪਦੇ ਆਪਣੇ ਆਪ ਨੂੰ ਕੁੱਤਾ ਕਹੀ ਜਾਂਦਾ
ਹਰ ਬੰਦੇ ਦਾ ਦਿਨ ਆਉਂਦਾ। ਹਰ ਬੰਦੇ ਦਾ ਦਿਨ ਆਉਂਦਾ। ਹਰ ਬੰਦੇ ਦਾ ਦਿਨ ਕਹਿਣ ਦਾ ਭਾਵ ਇਹ ਹੀ। ਦੱਸ ਇਹਨਾਂ ਨੂੰ। ਕਿਉਂ? ਆ ਦੱਸ ਨਾਂ ਕਿਹਦਾ ਲਿਖਿਆ ਦੱਸ।
ਅੱਛਾ ਇੱਥੇ ਤਾਂ ਨਾਂ ਲਿਖਿਆ ਚੱਲ ਮੰਨ ਲਿਆ।
ਨਿੱਕੇ ਦਾ
ਇੱਥੇ ਮੈਂ- ਤੇਰਾ ਤਾਂ ਨੰਬਰ ਵੀ ਰਜਿਸਟਰ ਕੀਤਾ ਹੋਣਾ ਉਹਦਾ ਦਾਦਾ ਉਹ ਵਿਖਾ ਪੀਏ ਕੋਈ OTP ਵਗੈਰਾ ਕੁਛ ਆਇਆ ਹੋਣਾ ਵਿਖਾ
ਉਹ ਨਹੀਂ ਓਟੀਪੀ ਓਟੀਪੀ ਗਾਂਦਾ
ਹਾਂ।
ਨਹੀਂ ਹੁਣ ਢੋਲ ਵਾਜੇ ਆਉਣਗੇ ਇਕੱਠੇ ਪੈਸੇ ਦੇਣ ਅਗਲੇ ਆਉਂਦੇ ਹੁੰਦੇ ਨਾ ਉਹ ਢੋਲ
ਦੱਸ ਆ
ਅੱਛਾ
ਵਾਜੇ ਲੈ ਕੇ।
ਦੱਸ ਮਾਤਾ ਨੂੰ ਚੈੱਕ ਕਰ ਮਾਤਾ ਦੇ ਰਿਐਕਸ਼ਨ ਚੈੱਕ ਕਰ ਮਾਤਾ ਦੇ ਮਿੰਨੀ ਮਿੰਨੀ ਹੱਸਦੀ ਆਈ।
ਹੋਰ ਨਾ ਕੋ ਕਹਿ ਦਿਓ। ਤੜਕੇ ਤੜਕੇ ਰੱਬ ਥੱਲੇ ਸੁੱਟਣਾ
ਮੈਂ ਮਾਤਾ ਚੈੱਕ ਕਰਦੀ ਨਹੀਂ ਮੈਂ ਮੈਂ- ਮੈਨੂੰ ਹੱਸਦੀ ਨਹੀਂ ਮੈਂ ਤੇ ਆਲੂ ਛਿਲਦੀ ਪਈ ਆ ਮੈਂ ਆਲੂ ਛਿਲਦੀ ਪਈ ਵੀ ਰੋਟੀਆਂ ਪਕਾਉਣੀਆਂ।
ਮਿੰਨੀ ਮਿੰਨੀ ਹੱਸਦੀ ਆਈ। ਚੈੱਕ ਕਰ ਇਹਦਾ। ਗੱਲ ਚੁੱਪ ਪਹਿਲਾਂ ਦੱਸ ਇਹਨੂੰ ਗੱਲ ਸੱਚ ਹੈ ਕਿ ਝੂਠ ਆ?
ਪਰੌਂਠੇ ਖਾਣੇ ਆ।
ਨਹੀਂ ਮੰਮੀ ਸੱਚੀ।
ਹੈ?
ਨਿੱਕੇ ਨੂੰ ਸੱਚੀ ਨਿਕਲੀ ਲਾਟਰੀ
ਉਹ ਵੇਖੀ ਆਦੀ ਕੁੜੀ ਤੇ ਯਕੀਨ ਨਹੀਂ ਕਰਨ ਦਈ।
ਹੂੰ
ਹਾਏ ਔਰ ਮੈਂ ਕਿਹਾ ਮੈंने ਤੇ ਦੇ ਲੈ ਮੈਂ ਕਿਹਾ ਤੈਨੂੰ ਪਹਿਲਾਂ ਹੀ ਕਿਹਾ ਸੀ ਨਾ।
ਮੈਂ ਯਕੀਨ ਕਰਦੀ
ਮੈਂ ਕਿਹਾ ਇਹਨੇ ਆਪਣੀ ਗੱਲ ਤੇ ਯਕੀਨ ਨਹੀਂ ਕਰਨਾ।
ਕਦੋਂ ਨਹੀਂ ਤੈਨੂੰ ਕਦੋਂ ਪਤਾ ਲੱਗਾ ਤੈਨੂੰ ਕਦੋਂ ਪਤਾ ਲੱਗਾ?
ਮੈਨੂੰ ਅੱਜ ਸਵੇਰ ਮੈਸੇਜ ਆਇਆ ਤੇ।
ਐਡੀ ਤੜਕੇ ਵੇਲੇ ਵੀ ਤੈਨੂੰ ਮੈਸੇਜ ਕਰਤਾ
ਮੈਸੇਜ ਵਿਖਾ ਪਹਿਲੋਂ।
ਹੈ?
ਮੈਸੇਜ ਵਿਖਾ ਪਹਿਲੋਂ
ਮੇਰੇ ਫੋਨ ਤੇ ਵਲੌਗ ਬੰਦਾ ਹੁਣ ਤੈਨੂੰ ਮੈਸੇਜ ਨਹੀਂ ਵਿਖਾ ਸਕਦਾ ਮੈਂ।
ਕਿਉਂ ਨਹੀਂ?
ਮੈਂ ਰਿਐਕਸ਼ਨ ਚੈੱਕ ਕਰਨ ਇੱਧਰ ਵੇਖਿਆ ਰਿਐਕਸ਼ਨ ਸਾਡੇ ਟੱਬਰ ਨੇ 1 ਕਰੋੜ ਦਾ ਕੋਈ ਫਰਕ ਹੀ ਨਹੀਂ ਲੈ।
ਲੈ, ਐ ਕਿਵੇਂ ਨਹੀਂ ਵਿਖਾ ਸਕਦਾ ਤੇ ਜਦੋਂ ਆਇਆ ਹੀ ਨਹੀਂ
ਉਹ ਕਾਂਵਲੀਓ
ਜਦੋਂ ਆਇਆ ਹੀ ਜੀ ਫਿਰ ਆ ਵੀ ਕਿਵੇਂ
ਦੱਸ ਗੁਰਦੀਪ।
ਉਹ ਆਇਆ ਵਾ ਕਿਉਂ ਨਹੀਂ ਆਇਆ ਸੈਕਿੰਡ ਪ੍ਰਾਈਜ਼ ਜੇ ਫਸਟ ਆ ਜਾਂਦਾ ਤਾਂ ਵਧੀਆ ਹੁੰਦਾ 10 ਕਰੋੜ ਸੀ
ਗੁਰਦੀਪ ਦੱਸ। ਜੇ ਫਸਟ ਆ ਜਾਂਦਾ ਤੇ ਮੈਂ ਨਾ ਇੱਥੇ ਹੀ ਹੁਣੇ ਬਸ ਚੱਕ ਚੱਕ ਡੀਐਮਸੀ ਜਾਣੀਆਂ ਪੈਣੀਆਂ ਸੀ। ਬਚਾ ਬਚਾ ਲਓ ਬਚਾ ਲਓ ਬਚਾ ਲਓ ਸਾਡੀਆਂ ਬੀਬੀਆਂ
ਹੂੰ
ਮੈਨੂੰ ਐਡੀ ਛੇਤੀ ਵੀ ਮੈਂ ਡੀਐਮਸੀ ਨਹੀਂ ਪਹੁੰਚਦੀ ਗੀ।
ਬਚਾ ਲਓ।
ਚੱਲ ਮੰਨਿਆ ਚੱਲ ਮੰਨ ਲਿਆ ਮੰਨ ਲਿਆ ਤੈਨੂੰ ਤੈਨੂੰ 1 ਕਰੋੜ ਨਿਕਲ ਆਇਆ ਠੀਕ ਹੈ ਚੱਲ ਮੰਨ ਲਿਆ ਤੂੰ ਖੁਸ਼ੀ ਨਾਲ ਵੀ ਸਾਨੂੰ ਦੱਸ ਤਾ ਅਸੀਂ ਸੱਚ ਮੰਨ ਲਈ ਤੇਰੀ ਗੱਲ ਇੱਕ ਟਾਈਮ ਤੇ ਹਨਾ।
ਗੱਲ ਸਹੀ ਹਾਂ ਹਾਂ ਪਰ ਉਹਨਾਂ ਨੇ ਮੰਮੀ ਕਿਹਾ ਟੈਕਸ ਟੁਕਸ ਕਟਾ ਕਟੂ ਕੇ ਆਪਾਂ ਨੂੰ 70 ਕੁ ਲੱਖ ਹੀ ਮਿਲਣਾ ਹੈ
ਤੂੰ 1 ਕਰੋੜ ਦਾ ਵਰਨਾ ਕੀ
ਤੇ ਲਿਆ।
ਤੇ ਫਿਰ 70 ਲੱਖ ਦਾ ਕੀ ਕਰਨਾ?
ਹੈ?
ਨਹੀਂ ਲਿਆ ਫੜਾ।
ਕੀ ਕਰਨਾ
ਜੋ ਮਰਜ਼ੀ ਕਰੂੰ ਤੈਨੂੰ
ਨਹੀਂ ਫੜਾ
ਤੇ ਕਿਉਂ ਫਿਰ
ਕਾਹਦੀ ਟੈਨਸ਼ਨ
ਮੈਨੂੰ ਫੜਾ
ਸਾਨੂੰ ਕਿਉਂ ਦੱਸਣ ਆਇਆ ਜੋ ਸਾਨੂੰ ਦੇਣਾ ਹੀ ਨਹੀਂ?
ਉਹ ਤੇ ਫੜਾ ਉਹਨਾਂ ਨੇ ਮੇਰੀ ਤਾਂ ਕਿਤੇ ਜੇਬ 'ਚ ਪਾ ਕੇ ਤੋਰ ਤੇ ਨੇ ਫੋਨ ਲਾ ਕੇ ਵੀ ਆ ਲੈ ਮੋਟੇ ਤੇਰੀ ਜੇਬ 'ਚ 70 ਪਾ ਬਈ ਤੇ ਬੇਬੇ ਆਦੀ ਨੂੰ ਫੜਾ
ਨਹੀਂ।
ਜੇ
ਕਹਿੰਦਾ
ਦੀ ਜਾ ਕੇ।
ਜੇ ਤੈਨੂੰ 70 ਆਇਆ ਹੁੰਦਾ ਤੇਰੀਆਂ ਪੁੱਠੀਆਂ ਛਾਲਾਂ ਵੱਜਣੀਆਂ ਸੀ।
ਓਏ ਆਇਆ ਨਹੀਂ ਨਿਕਲਿਆ। ਹਾਲੇ ਆਉਣਾ।
ਮੰਮੀ ਕਹਿੰਦੀ 70000 ਆਇਆ ਹੁੰਦਾ
ਪ੍ਰੋਸੈਸ ਚ ਆ।
ਆ
ਮੰਮੀ ਕਹਿੰਦੀ 70000 ਆਇਆ ਹੁੰਦਾ ਤੇਰੇ ਤੇਰੇ ਕੋਲ
ਦੱਸ ਇਹਨੂੰ। 70000 ਨਹੀਂ 70 lakh L A C L A C you know 1 C
ਆਹੋ ਤੇ ਫਿਰ ਤੇਰੀਆਂ ਮੈਂ ਤੈਨੂੰ ਉਵੇਂ ਤੇਰੀ ਪੁੱਠੀਆਂ ਛਾਲਾਂ ਵੱਜਣੀਆਂ ਸੀ
ਹੋਰ ਤੂੰ ਵੇਖ ਤਾਂ ਸਹੀ ਇਹਦੇ ਕੋਲ ਆਹ ਲਾਟਰੀ ਦੀ ਟਿਕਟ ਕਿੱਥੋਂ ਆ ਗਈ ਸਾਰਾ ਕੁਝ ਕਿੱਥੋਂ ਆ ਗਿਆ?
R 1 C R ਲੈ ਦੱਸ।
ਹਾਂ
ਤੇ ਲਾਟਰੀਆਂ ਦੀਆਂ ਟਿਕਟਾਂ ਮਿਲਦੀਆਂ ਨਹੀਂ
ਤੇ
ਲੈ ਹੁਣੇ ਜਾ ਕੇ ਲੈ ਆਇਆ ਇਹ ਕਿਤੇ ਨਾ
ਉਹ ਨਹੀਂ ਮਿਲਦੇ ਮੰਮੀ ਜਵਾਨਾ ਐਡਵਾਂਸ ਅੱਜ ਕੱਲ ਇਹ ਤਾਂ ਮੈਨੂੰ ਲੱਗਦਾ ਕੁਝ ਹੋਰ ਹੀ ਆ ਤੈਨੂੰ ਬੇਵਕੂਫ ਬਣਾਉਂਦੇ।
ਹਾਂ। ਮੈਨੂੰ ਪਤਾ ਹੈ।
ਐ ਕਿਵੇਂ ਹੋ
ਕੀ ਵੇ ਲੈ
ਐਡਾ ਮੈਨੂੰ ਬੇਵਕੂਫ ਨਾ ਬਣਾ ਹੁਣ
ਕੁੱਲ ਮਿਲਾ ਕੇ ਕੁੱਲ ਮਿਲਾ ਕੇ ਆਪਣੇ ਘਰੇ ਤੂੰ ਜਿੱਡਾ ਮਰਜ਼ੀ ਪ੍ਰੈਂਕ ਕਰ ਲੈ ਕਾਮਯਾਬ ਨਹੀਂ ਹੋਇਆ ਤੇਰਾ ਪ੍ਰੈਂਕ
ਇਹਨੂੰ ਪ੍ਰੈਂਕ ਪਤਾ ਕਾਮਯਾਬ ਕੀ? ਇਹਨਾਂ ਨੂੰ ਆਤਮ ਵਿਸ਼ਵਾਸ ਹੀ ਹੈ ਨਹੀਂ ਕਿ ਸਾਡੇ ਬੱਚੇ ਵੀ ਕੋਈ ਰੋਡ ਦੀ ਲਾਟਰੀ ਜਿੱਤ ਸਕਦੇ।
ਹਾਂ।
ਇਹ ਇਹ ਉਹ ਫੈਮਲੀਆਂ ਨੇ ਜਿਨ੍ਹਾਂ ਨੂੰ ਆਪਦੇ ਜਵਾਕਾਂ ਤੇ ਇਹਨਾਂ ਨੇ ਆਸਾਂ ਉਮੀਦਾਂ ਬਹੁਤ ਟਾਈਮ ਪਹਿਲਾਂ ਹੀ ਛੱਡਤੀਆਂ ਸੀ ਕਿ ਬਈ
ਪਤਾ ਨਹੀਂ ਨਿਕਲਣੀ
ਮੈਂ ਮੈਂ ਆਸ ਉਮੀਦ ਮੈਂ ਆਸ ਉਮੀਦ ਨਹੀਂ ਛੱਡੀ ਮੈਨੂੰ ਘਰ ਦੇ ਜੰਮਿਆਂ ਦੇ ਨਾ ਦੰਦ
ਨਹੀਂ ਇਹਨਾਂ ਦੇ ਹੱਥ ਖੜੇ ਆ, ਇਹਨਾਂ ਨੇ ਕੁਝ ਨਹੀਂ ਕਰਨਾ।
ਦੰਦ ਗਿਰੇ ਹੁੰਦੇ ਆ
ਗਿਣਨ ਦੀ ਲੋੜ ਨਹੀਂ ਵਰੇ ਗਿਣੇ ਹੁੰਦੇ ਆ।
ਉਹਨੇ ਵੀ ਉਹੀ ਕਿਹਾ ਵਾ ਆਸਮੀ ਦੀ ਛੱਡੀ ਆ ਤੁਸੀਂ।
ਹਾਂ ਮੈਂ ਆਸ ਉਮੀਦ ਨਹੀਂ ਛੱਡੀ।
ਉਹ ਮੰਮੀ ਦੀ ਸਵੇਰ ਵਾਲੀ ਗੱਲ ਗਾਨਾ ਨਹੀਂ ਨੀ ਗੂੰ ਗਿਆ।
ਮੈਂ ਤੈਨੂੰ ਦੱਸਾਂ ਇਹਦਾ ਸੱਚ ਇਹ ਕਿੱਥੋਂ ਆਈ ਆ।
ਕਿੱਥੋਂ ਆਈ ਆ?
ਇਹ ਜਾ ਕੇ ਪ੍ਰਿੰਟਰ ਚੋਂ ਨਿਕਲ ਕੇ ਆਈ ਆ।
ਉਹ
ਤਾਂ ਹੀ ਤੇ
ਆ ਪਤਾ ਹੀ ਕਾਗਜ਼
ਜਾਗਾ ਤੁਹਾਨੂੰ
ਲਿਖਿਆ
ਤੋਂ ਪਤਾ ਲੱਗਦਾ
ਲੱਗਦੀ ਕਿਸੇ ਪਾਸੇ ਪ੍ਰਿੰਟਰ ਚੋਂ ਕੱਢੀ
ਪੰਜਾਬ ਸਟੇਟ ਡੀਅਰ ਲੋਹੜੀ ਮਕਰ ਸੰਕ੍ਰਾਂਤੀ 2025
ਵੇ 2025 ਦੀ ਆ।
ਆ
ਤੇ
ਤੇ ਲੋਹੜੀ ਆ
ਐਵੇਂ
ਲੋਹੜੀ ਜਬ 26 ਚ ਆਉਣੀ ਹੁਣ।
ਆ
25
ਅੱਛਾ ਪਿਛਲੇ ਗਲਤ
ਪੱਚੀ ਦਾ ਲੱਗ
ਦੀ ਤੇ ਲੰਘ
ਹੋ ਗਿਆ ਮਾੜਾ ਜਿਹਾ ਸੌਰੀ
ਗਈ
ਨਹੀਂ ਤੂੰ ਕਿਹਦਾ ਬਣਾ ਲਏਗਾ
ਮਿਸਟੇਕ ਹੋ ਗਈ। ਲੋਹੜੀ ਦੀ ਮਿਸਟੇਕ ਹੋ ਗਈ ਥੋੜੀ
ਨਹੀਂ ਕਿਹਦੇ ਨਾਲ ਪ੍ਰੈਂਕ ਕਰ ਲਏਗਾ?
2025 ਦੀ ਤੇ ਲੋਹੜੀ ਲੰਘ ਗਈ
ਕੋਈ ਗੱਲ ਨਹੀਂ ਕੋਈ ਗੱਲ ਨੀ ਚੋਰੀ ਸਾਡੀ ਇੱਥੇ ਮਾੜੀ ਜਿਹੀ ਨਾਕਾਮ ਹੋ ਗਈ। ਲੋਹੜੀ 2025 ਦੀ ਲਾਟਰੀ ਲੈ ਆਂਦੀ ਤੜੀ
ਇਹਨੂੰ ਪਤਾ ਲੱਗ ਗਿਆ ਪ੍ਰਿੰਟ ਕੱਢ ਕੇ ਲਿਆਂਦਾ ਗਿਆ।
ਉਹ ਤਾਂ ਸਾਫ ਹੀ ਪ੍ਰਿੰਟ ਤੋਂ ਪਤਾ ਲੱਗਣ ਪਿਆ ਸੀ ਪਿੱਛੇ ਸਾਰਾ ਕੁਝ ਟਿਕੀ ਜਾਂਦਾ ਸੀ।
ਉਹ ਲਿਆਉਣੀ ਨਵੇਂ ਸਾਲ ਵਾਲੀਆਂ। ਨਵੇਂ ਸਾਲ ਵਾਲੀਆਂ ਲਿਆਉਣੀਆਂ ਇਹ ਜਾਂ ਦੀਵਾਲੀ ਵਾਲੀ ਲਿਆਉਣੀ ਸੀ ਕਮਲਿਆ ਦੀਵਾਲੀ ਵਾਲੀ ਤੇ ਮੰਨਣਾ ਸੀ ਇਹਨਾਂ ਨੇ।
ਤੇ ਦੀਵਾਲੀ ਵਾਲੀ ਅਜੇ ਨਿਕਲਣੀ 31 ਤਰੀਕ ਨੂੰ।
ਦੀਵਾਲੀ ਆਈ ਤੇ ਲੰਘ ਹੂੰ ਹੂੰ
ਮੈਨੂੰ ਪਤਾ ਕਿਵੇਂ ਪਤਾ ਲੱਗਾ ਇਹ ਨਾ ਫੋਨ ਤੇ ਜਿਮਨੀ ਨਾਲ ਲੱਗਾ ਪਿਆ।
ਤੇ ਤਾਂ ਹੀ ਮੈਂ ਤੈਨੂੰ ਰੌਲਾ ਪਾ ਲੈਣੇ ਪਹਿਲਾਂ ਹੀ ਮਨਾ ਲੈਣੇ ਫਿਰ ਤੈਨੂੰ।
ਇਹ ਜਿਮਣੀ 1 ਕਰੋੜ ਦੀ ਲਾਟਰੀ ਕੱਢ ਕੇ ਦੇ ਮੈਨੂੰ
ਨਹੀਂ ਤੁਸੀਂ ਸ਼ੇਰੀ ਖੁਰਕੀ ਜਾਂਦੀਆਂ ਸਾ ਵੇਖਿਆ ਉਹ ਵੀ ਅਮਨ ਵੀ ਖੁਰਕੀ ਜਾਂਦੀ ਤੂੰ ਵੀ ਜੂਆਂ ਜਾਵਾਂ ਪੰਜਾਂ ਵਾ।
ਵੇ ਭਰਾਵਾ ਸਿੱਕਰੀ ਪੈ ਗਈ ਆ ਸਿੱਕਰੀ ਪੈ ਗਈ ਸਿੱਕਰੀ
ਓ ਭਰਾਵਾ ਖੁਰ ਮੈਂ ਤੈਨੂੰ ਦੱਸਦਾ ਕੁਛ ਨਹੀਂ ਹੋਇਆ ਆਰਡਰ ਜ਼ਿਆਦਾ ਆ ਗਿਆ ਵਾ। ਹੁਣ ਕੰਮ ਲਈ ਵਿਹਲ ਨਹੀਂ ਸਿਰ ਖੁਰਕਣ ਦੀ ਵਿਹਲ ਨਹੀਂ ਜੱਟ ਨੂੰ। ਡੇਟ ਤੋਂ ਕਿੱਥੇ ਆ ਜਾਵਾਂਗੇ ਉਹ ਗੱਲ ਇਹਨਾਂ ਨਾਲ ਬਣੀ ਪਈ ਆ ਹੁਣ। ਕਿ ਨਹੀਂ ਵੀ?
ਸਾਡੀਆਂ ਸਾਈਆਂ ਵਧਾਈਆਂ ਤਗੜੀਆਂ ਲੱਗੀਆਂ ਪਈਆਂ ਕੰਮ ਸਾਨੂੰ ਜ਼ਿਆਦਾ ਵਾ
ਆ ਕੰਮ ਹੁਣ ਇਹਨਾਂ ਕੋ ਜ਼ਿਆਦਾ ਵਾ ਤੇ ਸਾਰੀ ਦਿਹਾੜੀ ਸਵੇਰ ਤੋਂ ਸ਼ਾਮ ਤੱਕ ਗੁੱਝਲ ਗੁੱਝਲ ਹੀ ਲੱਗੀਆਂ ਰਹਿੰਦੀਆਂ। ਇੱਕ ਇਹ ਹੋ ਗਈਆਂ ਦੋ ਜਣੀਆਂ ਤੇ ਇੱਕ ਇਹਨਾਂ ਨਾਲ ਇੱਕ ਰਲ ਜਾਂਦੀ ਜੱਗ ਵੀਰ ਭੈਣ ਦੀ ਉਹ।
ਹੋਰ
ਕਿਦਰਾ ਨਹੀਂ ਲੱਗਦੀ ਹੈ ਨਾ?
ਨਾ ਮੰਨੀ ਦੀ
ਜਗਵੀਰ ਭੈਣ ਦੀ ਦਰਾਣੀ ਨਹੀਂ ਲੱਗਦੀ ਮੰਨੀ ਦੀ ਦਰਾਣੀ ਲੱਗਦੀ ਆ
ਤੇ ਭੈਣ ਮੈਂ ਮੰਨੀ ਮੇਰੀ ਕੀ ਲੱਗਦੀ ਆ?
ਭੈਣ।
ਇਹਨੇ ਕਹਿਣਾ ਜਗਵੀਰ ਭੈਣ ਦੀ ਦਰਾਣੀ
ਨਹੀਂ ਭੈਣ ਦੇ
ਗੂਣੀ ਨਾਨੀ ਅੱਗੇ ਫਿਰ ਤੋਂ ਫਿਲਾਸਫੀ you know philosophy ਅੱਜ ਕੱਲ੍ਹ ਚੰਗੀਆਂ ਆ ਰਹੀਆਂ।
ਇਹਨੇ ਇਹ ਗੱਲ ਕਹੀ ਨਾ ਜਗਵੀਰ ਭੈਣ
ਤੂੰ ਬਸ ਇੱਕੋ ਗੱਲ ਹੁਣ ਇਹੋ ਹੀ ਫੜੀ ਰੱਖਣੀ ਆ। ਹੋਰ ਤੈਨੂੰ ਡਾਇਲੌਗ ਨਹੀਂ ਕੋਈ ਵੀ ਆਉਣਾ ਗਾ।
ਭਰਾਵਾ ਇਹ ਵਿਚਾਰੀ ਜੱਗ ਵੀ ਕੱਚੀ ਹੋ ਗਈ। ਕਹਿੰਦੀ ਆ ਮੁੰਡੇ ਉਹਨੂੰ ਕਹਿੰਦੀ ਆ ਇਹ ਗੂਣ ਹੀ ਨਾਨੀ ਲੱਗਿਆ ਉਹ ਵਿਚਾਰੀ ਗੱਲ ਤੋਂ ਇੱਕ ਤੋਂ ਦੂਜੀ ਗੱਲ ਨਹੀਂ ਕਰ ਸਕੀ ਵਿਚਾਰੀ ਬੱਬੀ ਅੱਗੇ।
ਹਾਂ ਉਹੀ ਤਾਂ ਗੱਲ ਆਹੋ
ਇਦੋਂ ਅੱਗੇ ਵੀ ਦੁਨੀਆ ਤੇ ਗੱਲਾਂ ਨੇ ਬਹੁਤ। ਨਿੱਕੀਆਂ ਖਾਣ ਗਏ
ਕਰ ਲਈ ਕਰ ਲਈ ਕਰ ਲਈ
ਅਮਰ ਕੱਚੀ ਹੋ ਗਈ
ਹਾਂ ਭੋਰੂ ਹੱਥ ਵਰ ਰੋਗੀ
ਕਰ ਲਈ
ਇੱਕੋ ਗੱਲ ਵਾਰ-ਵਾਰ ਜਾਂਡੀਆਂ ਕਰੀ ਹੈ
ਭੋ ਹਾਂ ਇਹ
ਇਹ ਇਹ ਇਹਨੇ ਨਿੱਕੇ ਨੇ ਫੜੀ ਆ ਜਿਹਨੂੰ ਸਹਿਣਸ਼ੀਲਤਾ ਦਾ ਸੀ ਵੀ ਉਦਣ ਇਹਨੇ ਸਹਿਣਸ਼ੀਲਤਾ ਸਾਰਾ ਦਿਨ ਫੜ ਛੱਡੀ।
ਮੈਂ ਮੰਮੀ ਵਾਰ-ਵਾਰ ਨਹੀਂ ਕਹੀ
ਉਦਣ ਪ੍ਰਭ ਦੀ ਸਹਿਣਸ਼ੀਲਤਾ ਇਹਨੇ
ਅੱਜ ਆਪਾਂ
ਤੂੰ ਉਹ ਛੱਡ ਬਣਾਉਣ ਕੀ ਲੱਗੀ ਆ?
ਬਣਾ ਛੱਡੀ।
ਆਲੂ ਵਾਲੇ ਪਰੌਂਠੇ
ਇਹਦੀ ਸਹਿਣ
ਆਲੂ ਵਾਲੇ ਪਰੌਂਠੇ ਖਾਵਾਂਗੇ। ਇਸੇ ਚੱਲਦੇ ਵਲੌਗ ਦੇ ਵਿੱਚ ਆਲੂ ਵਾਲੇ ਪਰੌਂਠੇ ਵੀ ਤੁਹਾਨੂੰ ਵਿਖਾਈ ਜਾਣਗੇ ਖਾਂਦੇ ਹੋਏ। Thank you
ਨਹੀਂ ਉਹ ਹਜੇ ਨਹੀਂ ਮਿਲਣੇ ਘੰਟਾ ਡੇਢ ਲੱਗ ਜਾਣਾ ਉਹਨਾਂ ਦਾ ਬਲੌਗ ਪਾ ਦੇਣਾ ਆਪਾਂ।
ਕੋਈ ਚੱਕਰ ਨਹੀਂ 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 ਬਣ ਜਾਣਾ ਬਣ ਜਾਣਾ ਕੋਈ ਦਿੱਕਤ ਵਾਲੀ ਗੱਲ
ਕਿਉਂ ਨਹੀਂ ਮੈਂ ਘੰਟਾ ਡੇਢ ਕਿਹੜੀ ਆ
ਆ ਲੋ ਲਿਆਓ ਦਵਾ ਦਾ ਗੈਸ ਵਾਲੀ
ਆ ਕਿਹੜੇ ਘੰਟਾ ਡੇਢ ਕਿਹੜੀ ਮਾਂ ਦਾ ਹੁਣੇ ਉਹ ਵੇਖੀ ਮੇਰੀ ਘਰ ਵਾਲੀ ਨੇ ਲਿਆਉਣੀ ਐਡੀ ਵੱਡੀ ਲੋਹ ਚੱਕ ਕੇ ਨਾਲ ਆਦੇ ਮੋਢਿਆਂ ਦੇ ਸਿਲੰਡਰ ਬਾਹੂਬਲੀ ਜੀ ਜਿਵੇਂ ਸੀਨ ਹੁੰਦਾ ਉਹ ਜਿਹੜਾ ਇਹ ਜਦੋਂ ਚੱਕ ਕੇ ਉਹ ਲਿਆਉਂਦਾ ਹੁੰਦਾ ਸ਼ਿਵਲਿੰਗ ਨੂੰ ਕਿ ਕੌਣ ਹੈ
ਨੀ ਹਰਮਨ ਇਹ ਮੈਂ ਪਾਣੀ
ਆਵੇ
ਉਹ ਕੌਣ ਹੈ
ਨਿਚੋੜ
ਆਵੇ ਲਾ ਗੰਡੇ ਵੀ ਗੰਡੇ ਵੀ ਰਗੜ ਕੇ ਆ ਗਏ ਆ ਮਿਰਚਾਂ ਵੀ ਰਗੜ ਕੇ ਆ ਗਈਆਂ।
ਉਹ ਕਹਾਂ ਸੇ ਉਹ ਆਇਆ ਹੈ ਉਵੇਂ ਹੋਣਾ ਇਹਨੇ
ਲਿਆ ਆ ਗੰਢਿਆਂ ਦਾ ਮੈਂ ਪਾਣੀ ਨਿਚੋੜ ਕੇ ਲਿਆਵਾਂ।
ਇਹ ਤਾਂ ਨਚੜਿਆ ਆਲੂ ਕੋ
ਓਹੋ ਗੰਡੇ ਲੈ ਇੱਦੀ ਨਾ ਤੂੰ ਐ ਹੁਣ ਕਾਮੀ ਬਣੀ ਜਾ ਖਾਣ ਮਾਰੀ।
ਹਾਂ ਖਾਣ ਦੀ ਮਾਰੀ।
ਸਾਰਾ ਕੋ ਇਹਨਾਂ ਨੇ ਰਾਸ਼ਨ ਇਕੱਠਾ ਕਰ ਲਿਆ ਤੇ ਲਿਆ ਮੈਂ ਐ ਕਰਾ ਦਿੰਨੀ ਉਹ ਕਰਾ ਦਿੰਨੀ।
ਲਿਆ ਮੈਂ ਗੰਢੇ ਕ੍ਰਸ਼ ਕਰ ਗੰਢੇ ਕ੍ਰਸ਼ ਕਰ ਦੇ
ਹਾਂ ਹੁਣ ਸੋ ਬਾਕੀ ਜਿਹੜੀ ਚੀਜ਼ ਆ ਮੇਨ ਗੱਲ ਮੁੱਕਦੀ ਆ।
ਆ ਵੇਖ ਲਾ ਲਿਆ ਤੂੰ। ਉਹ ਉਧਰ ਮਾੜੀ ਜਿਹੀ ਰੈਸਪੀ ਵਿਖਾ ਦੇ। ਆਲੂਆਂ ਨੂੰ ਐ ਕਰਕੇ ਛਿੱਲ ਲੈਣਾ ਜੇ ਬਈ ਕੱਦੂਕਸ਼ ਕਰ ਲੈਣਾ ਜੇ। ਆਹ ਮਿਕਸੀ ਦੇ ਵਿੱਚ ਗ੍ਰਾਈਂਡ ਕੀਤੇ ਹੋਏ ਆ ਫੁੱਲ।
ਮੋਟੇ ਜਿਹੇ ਕਰ ਆਉਂਦੀ ਮੋਟੇ ਵਾਲੇ ਪਾਸੇ ਕਰ
ਕਾਫੀ ਦੀ ਕੱਪ ਤੁਸੀਂ ਇੱਕ ਮੰਗਾ ਲੈਣਾ ਜੇ ਜੇ ਤੇ ਮੇਰੇ ਵਰਗਾ ਕੋਈ ਬੈਠਾ ਹੋਵੇ ਜਵਾਨ ਉਹਨੇ ਪੀਣਾ
ਉਹ ਮੇਰਾ। ਮੇਰਾ ਭਰਾਵਾ।
ਹਾਂ ਲਾਤ
ਓਕੇ ਸੌਰੀ।
ਨਹੀਂ ਲਾ ਹੱਥ
ਲਾਤ
ਓ ਜਾਂਦੀ ਓ
ਗਾਂਗੇ
ਲਾਤ ਲਾਤ
ਜਾਂਦੀ ਮੇਰਾ ਬੁੱਗਾ। ਓ ਮੇਰਾ ਬੁੱਗਾ ਲਿਆ ਕੇ ਦੋ ਮੈਨੂੰ ਕੱਪ।
ਤੈਨੂੰ ਬੁੱਗਾ ਬਣਾਵਾਂ ਤੇਰਾ ਮੈਂ ਆਹੋ ਤੈਨੂੰ ਸਟਾਰ ਬੱਗ ਦਾ ਦੇਵਾਂ ਤੈਨੂੰ ਮੈਂ।
ਬੁੱਗਾ ਸਟਾਰਬੱਕ ਵਾਲੇ ਚ ਲਿਆ ਕੇ ਦੇ ਬੁੱਗੇ ਸਟਾਰਬੱਕ ਵਾਲੇ ਚ। ਮੱਗਾ। ਇਹ ਮੱਗਾ ਆਣਾ ਹੀ ਹੁਣ ਅੰਦਰੋਂ। ਸਟਾਰਬੱਕ ਦਾ।
ਦੇਨੀ ਤੈਨੂੰ ਮੱਗਾ ਮੈਂ।
ਤੈਨੂੰ ਮੈਂ ਦੱਸਤਾ ਹੀ ਡਰਦਾ ਡਰਦਾ ਜੱਟ ਕੋਈ ਨਹੀਂਗਾ
ਨਿੱਕਾ ਆਇਆ ਰਾਤੀ ਗੁੱਗੂ ਅਸੀਂ ਜਦੋਂ ਡਿਨਰ ਕਰਦੇ ਪਏ ਹੈ ਆਇਆ।
ਆਹ ਵੇਖ ਲੈ ਮੇਰੇ ਕੋਲੇ ਕੀ ਆ।
ਆਏ ਤੁਸੀਂ ਚਿਕਨ ਚਿਕਨ ਨਹੀਂ ਮਨਾ ਮੰਗਾਇਆ ਕੋਈ? ਮੈਂ ਕਿਹਾ ਨਹੀਂ ਅਸੀਂ ਤਾਂ ਨਹੀਂ ਮੰਗਾਇਆ।
ਵੀ ਬੰਦਾ ਪੁੱਛਣ ਵਾਲਾ ਹੋਵੇ ਵੀ ਤੁਸੀਂ ਬਾਹਰ ਅੰਦਰ ਜਾ ਕੇ ਤਾਂ ਕੋਈ ਚਿਕਨ ਚੁਕਨ ਜਾਂ ਕੋਈ ਵੈਰਾਈਟੀ ਹੋਰ ਖਾ ਲਓ।
ਆ ਮੈਂ ਪਰ
ਸਹੀ ਗੱਲ ਆ
ਘਰੇ ਵੀ ਦਾਲ ਤੇ ਉੱਥੇ ਜਾ ਕੇ ਅੱਠ ਫੇਰ ਦਾਲ ਤੇ ਨਾਲ ਭਿੰਡੀਆਂ ਕਰੀ ਫਿਰ ਆਰਡਰ ਹੈ ਬੰਦਾ ਪੁੱਛਣ ਵਾਲਾ ਹੋਵੇ।
ਭਿੰਡੀ ਮਸਾਲਾ ਬਹੁਤ ਟੇਸਟੀ ਸੀ ਉਹਨਾਂ ਦਾ।
ਆ, ਕਰ ਗੱਲ ਮੱਗਾ ਆ ਗਿਆ ਕਿ ਨਹੀਂ? ਸਟਾਰ ਬੱਗ ਦਾ ਮੱਗਾ।
ਉਹ ਤੇਰੇ ਸੀ ਸਾਈਜ਼ ਦੇ ਹਿਸਾਬ ਨਾਲ ਆਇਆ ਵੇਲਾ।
ਇਹ ਬਈ ਮੱਗਾ ਸਟਾਰ ਬੱਗ ਦਾ ਐਵੇਂ ਤਾਂ
ਸੋ ਇਸੇ ਦੇ ਨਾਲ ਅੱਜ ਦਾ ਵਲੌਗ ਖਤਮ ਹੁੰਦਾ। ਕੋਸ਼ਿਸ਼ ਕੀਤੀ ਸੀ ਯਾਰ ਪਰ
ਇਹ ਮੈਨੂੰ ਨਹੀਂ ਪਤਾ ਵੀ ਤੜਪ ਤੜਕੇ ਤੜਕੇ ਕਾਹਦੇ ਲਈ ਨਿੱਕਾ ਉਧਰੋਂ ਆਈ ਜਾਂਦਾ ਸੀ ਲੈਟਰੀਨ ਨਾਲੋਂ ਤੇ ਦਬ ਦਬ ਕਹਿੰਦਾ ਅੱਜ ਗੁੱਗੂ ਉੱਠ ਪਿਆ। ਮੈਨੂੰ ਨਹੀਂ ਪਤਾ ਵੀ ਇਹ ਪ੍ਰੈਂਕ ਕਰਨ ਨੂੰ ਫਿਰਦੇ ਤੇ ਪਰ ਪ੍ਰੈਂਕ ਮੇਰੇ ਤੇ ਤੁਸੀਂ ਕਰ ਨਹੀਂ ਸਕਦੇ
ਪਹਿਲੀ ਗੱਲ ਮੰਮੀ ਪਹਿਲੀ ਗੱਲ ਤਾਂ ਮੇਰੀ ਸੁਣ ਉਧਰ ਆਪਣੇ ਪੜਦਾਦੇ ਨੇ ਗਾ ਟਾਇਲਟ ਵਾਲੇ ਬੰਨੇ ਪ੍ਰਿੰਟਰ ਰੱਖਿਆ ਵਾ ਜਿਹੜਾ ਮੈਂ ਕੱਢ ਲਿਆਇਆ ਵਾ।
ਨਹੀਂ ਨਹੀਂ ਬਾਕੀ ਗੱਲਾਂ ਓ
ਤੂੰ ਰਾਤ ਦੀ ਕਢਾ ਕੇ ਲਿਆ।
ਬੰਦਾ ਟਾਇਲਟ ਵਾਲੇ ਬੰਨੇ
ਬਾਕੀ ਗੱਲਾਂ ਬਾਅਦ ਦੀਆਂ। ਇਹ ਪ੍ਰੈਂਕ ਕਾਮਯਾਬ ਨਹੀਂ ਹੋਇਆ ਪਰ ਜੇ ਤੁਸੀਂ ਇੰਜੋਏ ਕੀਤਾ ਕਮੈਂਟ ਕਰਿਓ।
ਨਹੀਂ
ਨੈਕਸਟ ਵਲੌਗ ਗੁਰਸ਼ਰਨ ਸਿੰਘ ਹੁਣੀ ਆਪਦੇ ਲੌਜੀਕ ਨਾਲ ਲਿਆਉਣਗੇ ਕਿਉਂਕਿ ਮੈਨੂੰ ਵੀ ਕਿਤੇ ਕਿਤੇ ਸ਼ੱਕ ਸੀ ਇਹਨਾਂ ਨੇ ਯਕੀਨ ਨਹੀਂ ਕਰਨਾ 1 ਕਰੋੜ ਵਾਲੀ ਤੂੰ 5 ਲੱਖ ਵੀ ਕਹਿ ਦਿੰਦਾ ਤਾਂ ਵੀ ਨਹੀਂ ਯਕੀਨ ਕਰਨਾ ਸੀ।
ਇਹਦਾ 5000 ਹੁਣ ਯਕੀਨ ਮੰਨਣ ਇੰਨੇ ਕਹਿੰਦੀਆਂ ਕਿਸਮਤ ਨਹੀਂ ਚੰਗੀ ਇਹਨਾਂ ਦੀ ਲੈ
ਹਾਂਜੀ ਹਾਂਜੀ ਸੋ ਇਸੇ ਦੇ ਨਾਲ ਵਲੌਗ ਖਤਮ ਹੁੰਦਾ ਹੈ। ਕਿੱਦਾਂ ਦਾ ਲੱਗਾ ਚੈਨਲ ਨੂੰ ਸ਼ੇਅਰ ਸਬਸਕ੍ਰਾਈਬ ਕਰਨਾ ਨਵੇਂ ਨਵੇਂ ਵਲੌਗ ਲੈ ਕੇ ਆਉਂਦੇ ਰਵਾਂਗੇ।
ਹਾਂਜੀ।
ਤੇ ਸਟੇ ਟਿਊਨ
ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ ਚ ਉਹਨਾਂ ਟਾਈਮ ਲਈ bye bye tata love you ਅੰਨੇਵਾਦ ਸੀਓ ਨਾਰਾ।
ਕਮੈਂਟ ਦੇ ਥੱਲੇ ਹਾਈਪ ਦਾ ਬਟਨ ਨੂੰ ਨੱਪ ਦਿਓ ਉਹਦੇ ਨਾਲ ਸਿਆਪੇ ਸਾਰੇ ਖਤਮ ਹੋ ਜਾਣਗੇ ਕੰਜਕਲੇਸ਼ ਚੱਕਦਾ ਹੀ ਗਰੀਬੀ ਚੱਕੀ ਜਾਊਗੀ ਲਵ ਯੂ.